ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਜੀ ਨੂੰ ਪਤਾ ਹੈ ਜਿਵੇਂ ਨਾ ਅਸੀਂ ਪਹਿਲਾਂ ਵੀ ਸੇਵਾ ਸਾਡੀ ਸੰਸਥਾ ਜਿਹੜੀ ਕਰ ਰਹੀ ਆ, ਹੁਣ ਅਸੀਂ ਇੱਕ ਨਵਾਂ ਆਪਣੇ ਹਸਪੀਟਲ ਦੇ ਵਿੱਚ ਓਪੀਡੀ ਸੇਵਾ ਸ਼ੁਰੂ ਕੀਤੀ ਆ, ਜਿਹਦੇ ਵਿੱਚ ਸਾਰੇ ਪੇਸ਼ੈਂਟ, ਕੋਈ ਵੀ ਪੇਸ਼ੈਂਟ ਜਿਹਦੇ ਵਿੱਚ ਜਨਰਲ ਪੇਸ਼ੈਂਟ ਆ ਜਾਂਦੇ ਹਨ, ਬੱਚਿਆਂ ਦੇ, ਅਹ ਜਨਾਨਾ ਰੋਗ, ਹੱਡੀਆਂ ਦੇ ਸਪੈਸ਼ਲਿਸਟ, ਈ ਐਨ ਟੀ ਵਗੈਰਾ ਸਾਰੇ ਡਾਕਟਰ ਸਾਡੇ ਕੋਲ ਇੱਥੇ ਆਇਆ ਕਰਨਗੇ ਤੇ ਵਿਜ਼ਿਟ ਕਰਿਆ ਕਰਨਗੇ।
ਕੀ ਕੀ ਰੱਖਿਆ ਹੁੰਦਾ ਮਾੜਾ?
ਇਹ ਦਵਾਈਆਂ ਸਾਰੀਆਂ ਜਨਰਲ ਦਵਾਈਆਂ ਜਿਹੜੀਆਂ ਇਹ ਸਾਰੀਆਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਪੇਸ਼ੈਂਟਾਂ ਨੂੰ, ਉਹਨਾਂ ਵਾਸਤੇ ਸਾਰੀਆਂ ਦਵਾਈਆਂ।
ਠੀਕ।
ਜੀ, ਓਪੀਡੀ ਸਾਡਾ ਸ਼ੁਰੂ ਹੋਏਗਾ ਨਾ, ਅੱਜ ਕੱਲ੍ਹ ਸਾਡਾ ਪ੍ਰੋਗਰਾਮ ਕਰਕੇ ਇਸ ਤਰ੍ਹਾਂ ਸੈਟਿੰਗ ਥੋੜੀ ਕਰਨੀ ਹਾਲੇ। ਇੱਥੇ ਡਾਕਟਰ ਬੈਠਿਆ ਕਰਨਗੇ, ਜਿਹੜੇ ਵੱਖੋ ਸਪੈਸ਼ਲੀ ਡਾਕਟਰ ਆਇਆ ਕਰਨਗੇ ਸਾਡੇ ਕੋਲ ਨਾ। ਟਾਈਮਿੰਗ ਹੋਏਗਾ ਵੀਕਲੀ, ਕੋਈ ਡੇ ਡੇ ਬਾਈ ਡੇ ਆਇਆ ਕਰਨਗੇ। ਜਿਵੇਂ ਦੱਸਿਆ ਪਹਿਲਾਂ ਮੈਂ ਤੁਹਾਨੂੰ, ਈਐਨਟੀ ਦੇ ਹੋ ਗਏ, ਆਰਥੋ ਦੇ ਹੋ ਗਏ, ਸਾਈਕੋਲੋਜਿਸਟ ਸਭ ਤੋਂ ਜ਼ਰੂਰੀ ਜੋ ਹੈ ਨਾ, ਉਹ ਸਾਡੇ ਵੱਖੋ ਡਾਕਟਰ ਇੱਥੇ ਅਲੱਗ ਵੀਕਲੀ ਕੈਂਪ ਵਗੈਰਾ ਲੱਗਿਆ ਕਰਨਗੇ, ਫ੍ਰੀ ਕੈਂਪ ਲੱਗਿਆ।
ਠੀਕ ਹੈ। ਇਹਦੇ ਬਾਰੇ
ਫਰੰਟ ਤੇ ਰਿਪੋਰਟ ਦੇ ਇਹ ਵੀ ਲੈਣਾ ਲੈ ਲਓ। ਜਿਵੇਂ ਅੱਜ ਕੱਲ੍ਹ ਨਾ ਅਵੇਅਰ ਕਰਦੇ ਰਹਿੰਦੇ ਅਸੀਂ ਹਰ ਪੇਸ਼ੈਂਟ ਨੂੰ, ਹਰ ਲੋਕਾਂ ਨੂੰ ਅਵੇਅਰ ਕਰਦੇ ਹਾਂ ਨਾ ਕਿ ਤੁਸੀਂ ਕਿਸੇ ਕੋਲ ਡਰੱਗ ਲੈਂਦੇ ਹੋ, ਨਸ਼ੇ ਲੈਂਦੇ ਹੋ ਨਾ, ਜੇ ਕੋਈ ਤੁਸੀਂ ਉਹਦੇ ਕਰਕੇ ਤੁਹਾਡੇ ਲੀਵਰ ਦਾ ਕੀ ਹਾਲ ਹੋ ਜਾਂਦਾ ਹੈ, ਇਹ ਸਾਡਾ ਤੰਦਰੁਸਤ ਲੀਵਰ ਜਦੋਂ ਹੁੰਦਾ ਹੈ, ਇਹ ਜਦੋਂ ਲੀਵਰ ਦੇ ਵਿੱਚ ਖਰਾਬੀਆਂ, ਪੀਲੀਏ ਵਗੈਰਾ, ਹੈਪਾਟਾਈਟਸ ਸੀ, ਹੈਪਾਟਾਈਟਸ ਬੀ ਵਗੈਰਾ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਜਦੋਂ ਲੀਵਰ ਸਿਰੋਸਿਸ ਹੋ ਜਾਂਦਾ, ਐਂਡ ਹੋ ਜਾਂਦਾ, ਲੀਵਰ ਕੈਂਸਰ ਹੋ ਜਾਂਦਾ।
ਹੂੰ।
ਅਸੀਂ ਪੇਸ਼ੈਂਟ ਨੂੰ ਗਾਈਡ ਕਰਦੇ ਹਾਂ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਬਚੋ ਹਨਾ, ਫਿਰ ਆਪਣੀ ਸਹੀ ਜ਼ਿੰਦਗੀ। ਅਸੀਂ ਲੋਕਾਂ ਨੂੰ ਇਹ ਅਵੇਅਰਨੈਸ ਕਰਦੇ ਰਹਿੰਦੇ ਹਾਂ ਜੀ।
ਪਹਿਲਾਂ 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 ਸੁਬਾ ਪਾਓ। ਹਾਂ, ਰੱਖੋ ਭਾਈ ਹੱਥ ਫੋਟੋ ਨੂੰ।
ਮੇਰਾ ਨਾਮ ਡਾਕਟਰ ਪਤਵਿੰਦਰ ਸਿੰਘ ਹੈ ਜੀ। ਦੇਖੋ ਜੀ, ਅੱਜ ਅਸੀਂ ਆਪ ਸਭ ਨੂੰ ਪਤਾ ਹੀ ਹੈ ਕਿ ਇੱਕ ਸੰਸਥਾ ਚਲਾਉਣੀ ਅਸੀਂ ਇੱਕ ਹਨਾ, ਤੇ ਸਰਬੱਤ ਦਾ ਭਲਾ ਨਾਂ ਦੀ ਸੰਸਥਾ ਚਲਾਉਣੀ, ਉਹਦੇ ਹੇਠ ਹਸਪੀਟਲ ਵੀ ਆਉਂਦੇ ਆ, ਸਾਰੀਆਂ ਬਿਮਾਰੀਆਂ ਦੇ ਇਲਾਜ ਉਹਦੇ ਵਿੱਚ ਕਰਦੇ ਆ ਨਾ। ਕੋਈ ਕੋਈ ਨਸ਼ਾ ਕਰਦਾ ਬੰਦਾ, ਉਹਦੀ ਵੀ ਅਸੀਂ ਹੈਲਪ ਕਰਦੇ ਆ ਹਨਾ, ਉਹਦੀ ਕਾਉਂਸਲਿੰਗ ਕਰਦੇ ਆ ਜਾਂ ਟ੍ਰੀਟਮੈਂਟ ਸਾਰਾ ਕੁਛ ਸਾਡੇ ਜੋ ਆ ਜਾਂਦਾ। ਉਹ ਸੰਸਥਾ ਕੰਮ ਕਰ ਰਹੀ ਹੈ ਪਿਛਲੇ ਕਾਫੀ ਟਾਈਮ ਤੋਂ।
ਤੇ ਅੱਜ ਮੇਰੇ ਵੱਡੇ ਵੀਰ ਜੀ ਤੇ ਵੀਰ ਜੀ ਉਹਨਾਂ ਨੇ ਕਿ ਅਸੀਂ ਸਾਰੀ ਟੀਮ ਨੇ ਸਾਨੂੰ ਸੋਚਿਆ ਕਿ ਇਸ ਇਲਾਕੇ ਦੇ ਵਿੱਚ ਨਾ ਓਪੀਡੀ ਦੀ ਬਹੁਤ ਜ਼ਰੂਰਤ ਹੈ ਪੇਸ਼ੈਂਟ ਨੂੰ, ਹੈ ਨਾ। ਬੜੀ ਦੂਰ ਦੂਰ ਸ਼ਹਿਰ ਤੱਕ ਜਾਂਦੇ ਨੇ ਪੇਸ਼ੈਂਟ ਜਿਹੜੇ ਜਾਂਦੇ ਨੇ, ਇੱਥੋਂ ਮਰੀਜ਼ ਜਾਂਦੇ ਨੇ। ਤੇ ਅਸੀਂ ਆਪਣੇ ਸਾਰਿਆਂ ਦੀ ਸਲਾਹ ਕਰਕੇ ਇੱਥੇ ਓਪੀਡੀ ਆਪਣੇ ਜਿਹੜਾ ਹੈ ਅੱਜ ਹਸਪੀਟਲ ਦੇ ਵਿੱਚ ਉਹਦੀ ਸ਼ੁਰੂਆਤ ਕੀਤੀ ਆ। ਇਸ ਓਪੀਡੀ ਦੇ ਵਿੱਚ specialist doctor, ortho, E N T, skin, gynaecologist, ਉਹ ਡਾਕਟਰ ਸਾਰੇ ਇੱਥੇ ਆਇਆ ਕਰਨਗੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਫ੍ਰੀ ਫ੍ਰੀ ਕੈਂਪਿੰਗ ਹੋਇਆ ਕਰੇਗੀ। ਅਸੀਂ ਸਕੂਲਾਂ ਵਿੱਚ ਵੀ ਜਾ ਰਹੇ ਹਾਂ, ਪਹਿਲਾਂ ਵੀ ਚੱਲ ਰਹੀ ਸਾਡੀ। ਅਸੀਂ ਬੱਚਿਆਂ ਨੂੰ ਅਵੇਅਰ ਕਰਦੇ ਹਾਂ ਨਸ਼ਿਆਂ ਤੋਂ ਕਿ ਨਸ਼ਿਆਂ ਤੋਂ ਬੱਚੇ ਦੂਰ ਰਹਿਣ, ਔਰ ਜਿਹੜੇ ਵੀਰ ਨਸ਼ਾ ਕਰਦੇ ਆ ਉਹਨਾਂ ਨੂੰ ਦੱਸਦੇ ਆ ਕਿ ਨਸ਼ਾ ਕਿਵੇਂ ਛੱਡਿਆ ਜਾਵੇ। ਉਹ ਵੀ ਸਾਡੇ ਪ੍ਰੋਗਰਾਮ ਦੇ ਵਿੱਚ ਹੈ। ਅਸੀਂ ਸਾਰੀਆਂ ਟ੍ਰੀਟਮੈਂਟ ਜਿਹੜੇ ਅਸੀਂ ਡਾਕਟਰ ਸਾਡੇ ਕੋਲ ਵੱਖੋ ਵੱਖ ਸਪੈਸ਼ਲਿਸਟ ਜਿਹੜੇ ਆ ਉਹ ਉਹ ਇੱਥੇ ਆਇਆ ਕਰਨਗੇ। ਇਹ ਅਸੀਂ ਸੇਵਾ ਸਾਡੇ ਮਨ ਦੇ ਵਿੱਚ ਹੈ, ਉਹ ਅਸੀਂ ਅੱਜ ਸ਼ੁਰੂ ਕੀਤੀ ਹੈ ਜੀ।
ਹਾਂਜੀ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੇਰਾ ਨਾਮ ਹੈ ਜੀ ਹਿੰਮਤ ਸਿੰਘ। ਸੋ ਮੈਂ ਤੁਹਾਡੇ ਸਾਰੇ ਵੀਰਾਂ ਭਰਾਵਾਂ ਦਾ ਧੰਨਵਾਦ ਕਰਦਾ ਹਾਂ ਜੀ, ਤੁਸੀਂ ਇੱਥੇ ਪਹੁੰਚੇ ਜੇ। ਅ, ਮੈਂ ਇੱਕ ਆਪਣੀ ਟੀਮ ਹੈ ਜੀ ਮੇਰੇ ਕੋਲ, ਜਿਹੜੀ ਕਿ ਵੱਧ ਚੜ੍ਹ ਕੇ ਕੰਮ ਕਰ ਰਹੀ ਆ ਆਪਣੇ ਪੰਜਾਬ ਦੇ ਵਿੱਚ, ਜਾਂ ਲਾ ਲਓ ਤੁਸੀਂ ਵੀ ਕਿਸੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਅ, ਮਾਨਸਿਕ ਰੋਗ ਜਾਂ ਕਿਸੇ ਨੂੰ ਕੋਈ ਪ੍ਰੋਬਲਮਸ ਆ, ਜਿਸ ਤਰ੍ਹਾਂ ਅੱਜ ਚੱਲ ਰਹੇ ਆ ਕਿ ਨਸ਼ੇ ਨੂੰ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ, ਨਸ਼ੇ ਦੌਰਾਨ ਕੀ ਹੁੰਦਾ ਆ ਕਿ ਕਾਲਾ ਪੀਲੀਆ ਜਾਂ ਅੰਦਰੋਂ ਅੰਦਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ। ਸੋ ਇਸ ਨੂੰ ਮੁੱਖ ਰੱਖਦਿਆਂ ਹੋਇਆਂ WE CARE HOSPITAL ਅੱਜ ਉਹਦੀ ਅਸੀਂ ਓ ਪੀ ਡੀ ਦੀ ਓਪਨਿੰਗ ਕੀਤੀ ਆ। ਇੱਥੇ ਹਰ ਇੱਕ ਤਰ੍ਹਾਂ ਦੇ ਇਲਾਜ ਕੀਤੇ ਜਾਣਗੇ। ਜਨਰਲ ਹਸਪੀਟਲ ਅਸੀਂ ਕਹਿ ਸਕਦੇ ਹਾਂ ਇਹਨੂੰ। ਜਨਰਲ ਦੇ ਵਿੱਚ ਹਰ ਇੱਕ ਕੈਟਾਗਰੀ ਆ ਜਾਂਦੀ ਆ ਜੀ। ਤੋ ਸਾਰਿਆਂ ਨੇ ਸਾਡੇ ਕੋਲ ਡਾਕਟਰ ਉਪਿੰਦਰ ਆ, ਅ, ਸਾਡੇ ਕੋਲ ਹਰਜੋਤ ਮੱਕੜ ਅਤੇ ਹੋਰ ਵੀ ਵੱਧ ਤੋਂ ਵੱਧ ਡਾਕਟਰ ਸਾਡੇ ਕੋਲ ਸਰੀਨ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮਸ ਆ ਤੇ ਅਸੀਂ ਡਾਕਟਰਸ ਇੱਥੇ ਬੁਲਾ ਸਕਦੇ ਹਾਂ, ਫੈਸਿਲਿਟੀਜ਼ ਅਸੀਂ ਦੇ ਸਕਦੇ ਹਾਂ ਡਾਕਟਰਾਂ ਦੀ ਅਤੇ ਵਧੀਆ ਤਰੀਕੇ ਨਾਲ ਇਲਾਜ ਕਰ ਸਕਦੇ ਹਾਂ।
ਕਿੰਨੇ ਕੁ ਡਾਕਟਰ ਲੋਕੀ ਇਸ ਦਾ ਫਾਇਦਾ ਲੈਣਗੇ ਚੀਜ਼ ਦਾ?
ਅ, ਇਸ ਚੀਜ਼ ਦਾ ਫਾਇਦਾ ਜੀ ਵੇਖੋ, ਗੱਲ ਆ ਅਪਰੋਚ ਤੱਕ ਦੀ, ਅਤੇ ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਕੈਂਪ ਵੀ ਲਾਵਾਂਗੇ, ਫ੍ਰੀ ਮੈਡੀਕਲ ਸੇਵਾ ਵੀ ਦੇਵਾਂਗੇ, ਵੱਧ ਤੋਂ ਵੱਧ ਆਪਣੇ ਹਲਕੇ 'ਚ ਵੀ ਬਾਹਰ ਵੀ ਕੈਂਪ ਲਾ ਕੇ ਅਤੇ ਜਾਗਰੂਕ ਕਰਾਂਗੇ ਲੋਕਾਂ ਨੂੰ ਕਿ ਉਹ ਇੱਥੋਂ ਤੱਕ ਸਾਡੇ ਅਪਰੋਚ ਕਰਨ ਅਤੇ ਟਰੀਟਮੈਂਟ ਲੈ ਸਕਣ, ਜੋ ਕਿ ਘੱਟ ਖਰਚੇ ਦੇ ਵਿੱਚ ਅਸੀਂ ਇਲਾਜ ਕਰਾਂਗੇ ਹਰ ਇੱਕ ਦਾ, ਘੱਟ ਖਰਚੇ ਦੇ ਵਿੱਚ ਦਵਾਈਆਂ ਪ੍ਰੋਵਾਈਡ ਕਰਵਾਵਾਂਗੇ ਅਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਹੋਊਗੀ ਤਾਂ ਉਹ ਅਸੀਂ ਜ਼ਰੂਰ ਦੇਵਾਂਗੇ, ਕਿਉਂਕਿ ਇਹ ਸਾਰੀ ਮੇਰੀ ਟੀਮ ਹੈ ਜੀ, ਮੈਨੂੰ ਬਹੁਤ ਸਾਥ ਹੈ ਇਹਨਾਂ ਸਾਰਿਆਂ ਦਾ। ਅ, ਮੇਰੇ ਬਜ਼ੁਰਗ ਸੀਗੇ ਸਰਦਾਰ ਜਗੀਰ ਸਿੰਘ, ਉਹਨਾਂ ਨੇ ਵੀ ਇਸ ਲਈ ਤੇ ਮੈਨੂੰ ਤੋਰਿਆ ਅਤੇ ਵੱਧ ਚੜ੍ਹ ਕੇ ਅਸੀਂ ਇੱਥੇ ਕੰਮ ਕਰ ਰਹੇ ਹਾਂ ਜੀ।
ਨਾਂ ਰਛਪਾਲ ਸਿੰਘ ਤੇ ਇਹ ਆਪਣੇ ਬੇਟੇ ਨੇ ਹਸਪੀਟਲ ਓਪੀਡੀ ਅੱਜ ਚਾਲੂ ਕੀਤਾ ਆਪਣੇ ਇਲਾਕੇ ਨੂੰ, ਪੂਰੇ ਅਟਾਰੀ ਹਲਕੇ ਨੂੰ ਸੇਵਾਵਾਂ ਦੇਣ ਵਾਸਤੇ। ਫ੍ਰੀ ਮੈਡੀਕਲ ਕੈਂਪ ਵੀ ਲੱਗਣਗੇ ਔਰ ਚੰਗੇ ਤੋਂ ਚੰਗੇ ਡਾਕਟਰ ਵੀ ਇੱਥੇ ਆਉਣਗੇ।
ਕੀ ਚੀਜ਼ ਉੱਪਰ
ਓਪੀਡੀ ਜਨਰਲ ਹੈ ਜੀ, ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਆਮ ਆਦਮੀ ਵਾਸਤੇ, ਹਰ ਇੱਕ ਵਾਸਤੇ welcome ਹੈ ਜੀ ਸਭ ਨੂੰ। ਹਾਂ, ਇਹ ਮਤਲਬ ਬੱਚਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਮਤਲਬ ਸਾਡੀ ਲਾਈਨ ਤੋਂ ਹਟ ਕੇ ਇਹਨਾਂ ਨੇ ਇੱਕ ਵਧੀਆ ਕੀਤਾ ਹਸਪੀਟਲ ਖੋਲ੍ਹ ਕੇ। ਇੱਕ ਤਾਂ ਸੇਵਾ ਹੋ ਗਈ ਜੀ, ਔਰ ਵੈਸੇ ਵੀ ਪਿੰਡ 'ਚ ਸਰਪੰਚ ਆ ਜੀ, ਅਤੇ ਸਰਪੰਚੀ ਦੇ ਤੌਰ 'ਤੇ ਵੀ ਸੇਵਾ ਕਰ ਰਹੇ ਆ, ਇੱਧਰ ਹਸਪੀਟਲ ਦੇ ਤੌਰ 'ਤੇ ਵੀ ਸੇਵਾ ਕਰਨਗੇ।
ਹਰ ਇੱਕ ਰੋਗ ਦਾ ਇਲਾਜ।
ਹਰ ਇੱਕ ਰੋਗ ਦਾ ਇਲਾਜ ਹੋਊਗਾ ਜੀ ਇੱਥੇ।
ਕਿੰਨੀ ਕੁ ਲੋੜ ਸੀ ਅਟਾਰੀ ਹਲਕੇ ਨੂੰ?
ਅਟਾਰੀ ਹਲਕੇ ਤੋਂ ਘੱਟੋ ਘੱਟ ਆਪਾਂ ਨੂੰ ਬਹੁਤੇ ਨਹੀਂ ਤਾਂ ਵੀਹ ਪੱਚੀ ਪਿੰਡ ਤਾਂ ਹੈਗੇ ਹੀ ਆ ਜੀ। ਵੀਹ ਪੱਚੀ ਪਿੰਡਾਂ ਵਾਸਤੇ ਸਹੂਲਤ ਆ ਜੀ, ਜਦੋਂ ਮਰਜ਼ੀ ਆਉਣ, ਚੌਵੀ ਘੰਟੇ ਓਪਨ ਆ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਅਟਾਰੀ ਹਲਕੇ ਲੋਕਾਂ ਨੂੰ?
ਲੋਕਾਂ ਨੂੰ ਸੁਨੇਹਾ ਇਹੋ ਦੇਣਾ ਜੀ, ਆਪਣਾ ਹਸਪੀਟਲ 'ਚ ਆਓ, ਜੇ ਤੁਹਾਨੂੰ ਸਹੂਲਤ ਲੱਗਦੀ ਆ ਤਾਂ ਮੋਸਟ welcome. ਜੇ ਕਿਸੇ ਵੀ ਗੱਲ ਦੀ ਦਿੱਕਤ ਆ ਤਾਂ ਉਹ ਸਾਡੇ ਤੱਕ ਅਪਰੋਚ ਕਰਨ, ਇਹ ਨਾ ਹੋਣ ਵੀ ਥੱਲਿਓਂ ਹੀ ਪੁੱਛ ਕੇ ਚਲੇ ਜਾਣ ਜਾਂ ਕੋਈ ਉਹਨਾਂ ਨੂੰ ਮਿਸਗਾਈਡ ਕਰਦੇ। ਇਸ ਕਰਕੇ ਸਾਡੇ ਤੱਕ ਵੀ ਪਹੁੰਚ ਕਰ ਲੈਣ ਵੀ ਸਾਨੂੰ ਆਹ ਦਿੱਕਤ ਆ, ਅਸੀਂ ਉਹਨਾਂ ਦੀ ਹਰ ਇੱਕ ਵਾਸਤੇ, ਹਰ ਇੱਕ ਮਦਦ ਵਾਸਤੇ ਉਹਨਾਂ ਦੇ ਨਾਲ ਖੜ੍ਹੇ ਹੋਵਾਂਗੇ।
ਡਾਕਟਰ ਕਿੰਨੇ ਕੁ ਮਾਹਰ ਇੱਥੇ ਆਉਣਗੇ?
ਡਾਕਟਰ ਚੰਗੇ ਤੋਂ ਚੰਗੇ ਮਾਹਰ ਆਉਣਗੇ ਸਾਡੇ ਨਾਲ। ਸਾਡੇ ਡਾਕਟਰ ਸਾਹਿਬ ਆ, ਜਿਵੇਂ ਉਹ ਮੱਕੜ ਸਾਹਿਬ ਆਏ ਸੀ, ਹੋਰ ਵੀ ਜਿੰਨੇ ਵੀ ਡਾਕਟਰ ਆਪਾਂ ਨੂੰ ਉਪਲਬਧ ਕਰਾਉ ਕਰਾਉਣੇ ਪੈਣਗੇ, ਉਹ ਸਾਰੇ ਆਉਣਗੇ ਜੀ।
ਉਪਰਾਲਾ ਜੀ WE CARE HOSPITAL ਦੇ ਨਾਮ ਦੇ ਉੱਤੇ ਇਹਨਾਂ ਨੇ ਆਪਣਾ ਜਿਹੜਾ ਆਰੰਭ ਕੀਤਾ ਜੀ, ਜਨਰਲ ਓਪੀਡੀ ਵੀ ਸ਼ੁਰੂ ਕੀਤੀ ਆ। ਪਹਿਲਾਂ ਇਹ ਨਸ਼ਿਆਂ ਦੇ ਉੱਤੇ ਜਿਹੜਾ ਵਾ ਜਿਹੜੇ ਨੌਜਵਾਨ ਫਸੇ ਸੀਗੇ, ਉਹਨਾਂ ਦਾ ਮਦਦ ਕਰ ਰਹੇ ਸੀ, ਉਹਨਾਂ ਨੂੰ ਨਸ਼ੇ ਚੋਂ ਬਾਹਰ ਲਿਆਉਣ, ਤੇ ਬਹੁਤ ਵਧੀਆ ਰਿਜ਼ਲਟ ਇਹਨਾਂ ਦੇ ਮਿਲਿਆ ਉਸ 'ਚ ਵੀ, ਤੇ ਕਾਫੀ ਨੌਜਵਾਨ ਜਿਹੜੇ ਆ ਇੱਥੋਂ ਨਸ਼ੇ ਚੋਂ ਬਾਹਰ ਹੋ ਕੇ ਗਏ ਆ ਤੇ ਆਪਣੀ ਜਿਹੜੀ ਰਿਸ਼ਟ ਪੁਸ਼ਟ ਜ਼ਿੰਦਗੀ ਜੀ ਰਹੇ ਆ। ਤੇ ਅੱਜ ਇਹਨਾਂ ਨੇ ਇੱਕ ਨਵਾਂ ਉਪਰਾਲਾ ਕੀਤਾ ਜਿਸ 'ਚ ਸਾਰੀਆਂ ਹੀ ਬਿਮਾਰੀਆਂ ਬੜੇ ਘੱਟ ਰੇਟ ਤੇ ਤੇ ਲਗਭਗ ਫ੍ਰੀ ਵਾਲਾ ਹਿਸਾਬ ਆ, ਉਹ ਇਹਨਾਂ ਨੇ ਓਪੀਡੀ ਸ਼ੁਰੂ ਕੀਤੀ ਹੈ। ਤੇ ਨਾਲ ਇਹ ਲਗਾਤਾਰ ਕਹਿੰਦੇ ਵੀ ਅਸੀਂ ਆਪਣੇ ਹਲਕੇ, ਅਟਾਰੀ ਹਲਕੇ ਦਾ ਵਿੱਚ ਇਹ ਏਰੀਆ ਪੈਂਦਾ, ਵੀ ਅਸੀਂ ਲਗਾਤਾਰ ਇੱਥੇ ਫ੍ਰੀ ਮੈਡੀਕਲ ਕੈਂਪ, ਖੂਨਦਾਨ ਕੈਂਪ, ਜਿਹੜੇ ਇਹੋ ਜਿਹੇ ਉਪਰਾਲੇ ਕਰਾਂਗੇ ਤਾਂ ਜੋ ਜਿਹੜੇ ਲੋਕ ਵੱਡੇ ਹਸਪਤਾਲਾਂ 'ਚ ਇਲਾਜ ਨਹੀਂ ਕਰਾ ਸਕਦੇ, ਉਹ ਸਾਡੇ ਕੋਲ ਆਣ ਕੇ ਜਿਹੜਾ ਵਾ ਘੱਟ ਰੇਟਾਂ ਦੇ ਉੱਤੇ, ਘੱਟ ਪੈਸਿਆਂ 'ਚ ਜਿਹੜਾ ਆਪਣਾ ਇਲਾਜ ਕਰਵਾਉਣ। ਤੇ ਅਸੀਂ ਵੀ ਸਾਰਿਆਂ ਨੂੰ ਜਿਹੜੀ ਆਵਾਮ ਆ ਉਹਨੂੰ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜਿੱਥੇ ਵੱਡੇ ਵੱਡੇ ਡਾਕਟਰਾਂ ਕੋਲ ਫਸੇ ਹੋ, ਇੱਥੇ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ, ਇੱਥੋਂ ਦੇ ਆਣ ਕੇ ਡਾਕਟਰਾਂ ਨੂੰ ਮਿਲੋ, ਕੰਸਲਟ ਕਰੋ, ਉਹਨਾਂ ਕੋਲ ਆਪਣੇ ਇਲਾਜ ਬਾਰੇ ਪਤਾ ਕਰੋ ਕਿਸ ਤਰ੍ਹਾਂ ਦਾ ਇਲਾਜ ਆ, ਤੇ ਆਪਣਾ ਇਲਾਜ ਜਿਹੜਾ ਵਾ ਇੱਥੋਂ ਆਣ ਕੇ ਕਰਵਾਓ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.